ਕੋ ਪਾਏਂਦਾ। ਮਾਰੂ ਮਹੱਲਾ ਤੀਜਾ। ਨਿਰੰਕਾਰ ਆਕਾਰ ਉਪਾਇਆ, ਮਾਇਆ ਮੋਹ ਹੁਕਮ ਬਣਾਇਆ। ਆਪੇ ਖੇਲ ਕਰੇ ਸਭ ਕਰਤਾ, ਸੁਣ ਸਾਚਾ ਮਨ ਵਸਾਏਂਦਾ। ਮਾਇਆ ਮਾਈ ਤ੍ਰੈ ਗੁਣ ਪਰਸੂਤ ਜਮਾਇਆ, ਚਾਰੇ ਵੇਦ ਬ੍ਰਹਮੇ ਨੂੰ ਫਰਮਾਇਆ। ਵਰੇ ਮਹਾ ਵਾਰ ਥਿਤੀ ਕਰ, ਇਸ ਜਗ ਮਹਿ ਸੋਝੀ ਪਾਏਂਦਾ। ਗੁਰ ਸੇਵਾ ਤੇ ਕਰਨੀ ਸਾਰ, RAM ਨਾਮ ਰਾਖੋ ਉਰ ਧਾਰ। ਗੁਰਬਾਣੀ ਵਰਤੀ ਜਗ ਅੰਤਰ, ਇਸ ਬਾਣੀ ਤੇ ਹਰ ਨਾਮ ਪਾਏਂਦਾ। ਵੇਦ ਪੜੈ ਅਨ ਦਿਨ ਵਾਦ ਸਮਾਲੇ, ਨਾਮ ਨਾ ਚੇਤੈ ਬੱਧਾ ਜਮ ਕਾਲੇ। ਦੂਜੈ ਭਾਏ ਸਦਾ ਦੁਖ ਪਾਏ, ਤ੍ਰੈ ਗੁਣ ਭਰਮ ਭੁਲਾਏਂਦਾ। ਗੁਰਮੁਖ ਏਕਸ ਸਿਉ ਲਿਵ ਲਾਏ, ਤ੍ਰਿਵਿਦ ਮਨਸਾ ਮਨਹਿ ਸਮਾਏ। ਸਾਚੈ ਸ਼ਬਦ ਸਦਾ ਹੈ ਮੁਕਤਾ, ਮਾਇਆ ਮੋਹ ਚੁਕਾਏਂਦਾ। ਜੋ ਧੁਰ ਰਾਤੇ ਸੇ ਹੁਣ ਰਾਤੇ, ਗੁਰ ਪ੍ਰਸਾਦੀ ਸਹਜੇ ਮਾਤੇ। ਸਤਿਗੁਰ ਸੇਵ ਸਦਾ ਪ੍ਰਭ ਪਾਇਆ, ਆਪੈ ਆਪ ਮਿਲਾਏਂਦਾ। ਮਾਇਆ ਮੋਹੇ ਭਰਮ ਨਾ ਪਾਏ, ਦੂਜੈ ਭਾਏ ਲੱਗਾ ਦੁਖ ਪਾਏ। ਸੂਹਾ ਰੰਗ ਦਿਨ ਥੋੜੇ ਹੋਵੈ, ਇਸ ਜਾਂਦੇ ਬਿਲਮ ਨਾ ਲਾਏਂਦਾ। ਇਹੋ ਮਨ ਭੈ ਭਾਏ ਰੰਗਾਏ, ਇਤ ਰੰਗ ਸਾਚੇ ਮਾਹਿ ਸਮਾਏ। ਪੂਰੈ ਭਾਗ ਕੋ ਇਹੋ ਰੰਗ ਪਾਏ, ਗੁਰਮਤੀ ਰੰਗ ਚੜਾਏਂਦਾ। ਮਨ ਮੁਖ ਬਹੁਤ ਕਰੇ ਅਭਿਮਾਨ, ਦਰਗਾਹ ਕਬ ਹੀ ਨਾ ਪਾਵੈ ਮਾਨ। ਦੂਜੈ ਲਾਗੇ ਜਨਮ ਗਵਾਇਆ, ਬਿਨ ਬੂਝੇ ਦੁਖ ਪਾਏਂਦਾ। ਮੇਰਾ ਪ੍ਰਭ ਅੰਦਰ ਆਪ ਲੁਕਾਇਆ, ਗੁਰ ਪ੍ਰਸਾਦੀ ਹਰ ਮਿਲੈ ਮਲਾਇਆ। ਸੱਚਾ ਪ੍ਰਭ ਸੱਚਾ ਵਾਪਾਰਾ, ਨਾਮ ਅਮੋਲਕ ਪਾਏਂਦਾ। ਇਸ ਕਾਇਆ ਕੀ ਕੀਮਤ ਕਿਨੈ ਨਾ ਪਾਈ, ਮੇਰਾ ਠਾਕੁਰ ਇਹ ਬਣਤ ਬਣਾਈ। ਗੁਰਮੁਖ ਹੋਵੈ ਸੋ ਕਾਇਆ ਸੋਧੈ, ਆਪੈ ਆਪ ਮਲਾਏਂਦਾ। ਕਾਇਆ ਵਿੱਚ ਤੋਟਾ ਕਾਇਆ ਵਿੱਚ ਲਾਹਾ, ਗੁਰਮੁਖ ਖੋਜੇ ਵੇ ਪਰਵਾਹਾ। ਗੁਰਮੁਖ ਵਣਜ ਸਦਾ ਸੁਖ ਪਾਏ, ਸਹਜੇ ਸਹਿਜ ਮਲਾਏਂਦਾ। ਸੱਚਾ ਮਹਿਲ ਸੱਚੇ ਭੰਡਾਰਾ, ਆਪੇ ਦੇਵੈ ਦੇਵਨ ਹਾਰਾ। ਗੁਰਮੁਖ ਸਾਲਾਹੇ ਸੁਖ ਦਾਤੇ, ਮਨ ਮੇਲੇ ਕੀਮਤ ਪਾਏਂਦਾ। ਕਾਇਆ ਵਿੱਚ ਵਸਤ ਕੀਮਤ ਨਹੀਂ ਪਾਈ, ਗੁਰਮੁਖ ਆਪੇ ਦੇ ਵਡਿਆਈ। ਜਿਸ ਦਾ ਹੱਟ ਸੋਈ ਵਤ ਜਾਣੈ, ਗੁਰਮੁਖ ਦੇ ਨਾ ਪਛੋਤਾਇਂਦਾ। ਹਰ ਜੀਉ ਸਭ ਮੈਂ ਰਹਿਆ ਸਮਾਈ, ਗੁਰ ਪ੍ਰਸਾਦੀ ਪਾਇਆ ਜਾਈ। ਆਪੇ ਮੇਲ ਮਲਾਏ ਆਪੇ, ਸ਼ਬਦੇ ਸਹਿਜ ਸਮਾਇਂਦਾ। ਆਪੇ ਸੱਚਾ ਸ਼ਬਦ ਮਲਾਏ, ਸ਼ਬਦੇ ਵਿੱਚੋਂ ਭਰਮ ਚੁਕਾਏ। ਨਾਨਕ ਨਾਮ ਮਿਲੈ ਵਡਿਆਈ, ਨਾਮੇ ਹੀ ਸੁਖ ਪਾਏਂਦਾ। ਮਾਰੂ ਮਹੱਲਾ ਤੀਜਾ। ਅਗਮ ਅਗੋਚਰ ਵੇ ਪਰਵਾਹੀ, ਆਪੇ ਮਿਹਰਬਾਨ ਅਗਮ ਅਥਾਹੀ। ਅੱਪੜ ਕੋਇ ਨਾ ਸਕੈ ਤਿਸਨੂੰ, ਗੁਰ ਸ਼ਬਦੀ ਮੇਲਾਇਆ। ਤੁਧਨੋ ਸੇਵਹਿ ਜੋ ਤੁਧ ਭਾਵਹਿ, ਗੁਰ ਕੈ ਸ਼ਬਦੇ ਸੱਚ ਸਮਾਵਹਿ। ਅਨ ਦਿਨ ਗੁਣ ਰਵਹਿ ਦਿਨ ਰਾਤੀ, ਰਸਨਾ ਹਰ ਰਸ ਭਾਇਆ। ਸ਼ਬਦ ਮਰਹਿ ਸੇ ਮਰਨ ਸਵਾਰਹਿ, ਹਰ ਕੇ ਗੁਣ ਹਿਰਦੈ ਉਰ ਧਾਰਹਿ। ਜਨਮ ਸਫਲ ਹਰ ਚਰਨੀ ਲਾਗੀ, ਦੂਜਾ ਭਾਉ ਚੁਕਾਇਆ। ਹਰ ਜੀਉ ਮੇਲੇ ਆਪ ਮਲਾਈ, ਗੁਰ ਕੈ ਸ਼ਬਦੇ ਆਪ ਗੁਆਈ। ਅਨ ਦਿਨ ਸਦਾ ਹਰ ਭਗਤੀ ਰਾਤੀ, ਇਸ ਜਗ ਮੈਂ ਲਾਹਾ ਪਾਇਆ। ਤੇਰੇ ਗੁਣ ਕਹਾ ਮੈਂ ਕਹਿਣ ਨਾ ਜਾਈ, ਅੰਤ ਨਾ ਪਾਰਾ ਕੀਮਤ ਨਹੀਂ ਪਾਈ। ਆਪੇ ਦਇਆ ਕਰੇ ਸੁਖ ਦਾਤਾ, ਗੁਣ ਮਹਿ ਗੁਣੀ ਸਮਾਇਆ। ਇਸ ਜਗ ਮਹਿ ਮੋਹ ਹੈ ਪਾਸਾਰਾ, ਮਨਮੁਖ ਅਗਿਆਨੀ ਅੰਧ ਅੰਧਾਰਾ। ਧੰਦੈ ਧਾਵਤ ਜਨਮ ਗਵਾਇਆ, ਬਿਨ ਨਾਵੈ ਦੁਖ ਪਾਇਆ। ਕਰਮ ਹੋਇ ਤਾਂ ਸਤਿਗੁਰ ਪਾਏ, ਹਉਮੈ ਮੈਲ ਸ਼ਬਦ ਜਲਾਏ। ਮਨ ਨਿਰਮਲ ਗਿਆਨ ਰਤਨ ਚਾਨਣ, ਅਗਿਆਨ ਅੰਧੇਰ ਗਵਾਇਆ। ਤੇਰੇ ਨਾਮ ਅਨੇਕ ਕੀਮਤ ਨਹੀਂ ਪਾਈ, ਸਚ ਨਾਮ ਹਰ ਹਿਰਦੈ ਵਸਾਈ। ਕੀਮਤ ਕੌਣ ਕਰੇ ਪ੍ਰਭ ਤੇਰੀ, ਤੂੰ ਆਪੇ ਸਹਿਜ ਸਮਾਇਆ। ਨਾਮ ਅਮੋਲਕ ਅਗਮ ਅਪਾਰਾ, ਨਾ ਕੋ ਹੋਵਾ ਤੋਲਣ ਹਾਰਾ। ਆਪੇ ਤੋਲੇ ਤੋਲ ਤਲਾਏ, ਗੁਰ ਸ਼ਬਦੀ ਮੇਲ ਤੁਲਾਇਆ। ਸੇਵਕ ਸੇਵਹਿ ਕਰਹਿ ਅਰਦਾਸ, ਤੂੰ ਆਪੇ ਮੇਲ ਬਹਾਲਹਿ ਪਾਸ। ਸਭਨਾ ਜੀਆਂ ਕਾ ਸੁਖ ਦਾਤਾ, ਪੂਰੈ ਕਰਮ ਧਿਆਇਆ। ਜਤ ਸਤ ਸੰਜਮ ਜੇ ਸੱਚ ਕਮਾਵੈ, ਇਹੋ ਮਨ ਨਿਰਮਲ ਜੇ ਹਰ ਗੁਣ ਗਾਵੈ। ਇਸ ਬਿਖ ਮਹਿ ਅੰਮ੍ਰਿਤ ਪ੍ਰਾਪਤ ਹੋਵੈ, ਹਰ ਜੀਉ ਮੇਰੇ ਭਾਇਆ। ਜਿਸਨੋ ਬੁਝਾਏ ਸੋਈ ਬੂਝੈ, ਹਰ ਗੁਣ ਗਾਵੈ ਅੰਦਰ ਸੂਜੈ, ਹਉਮੈ ਮੇਰਾ ਠਾਕ ਰਹਾਈ। ਸਹਿਜੇ ਹੀ ਸੱਚ ਪਾਇਆ, ਬਿਨ ਕਰਮਾ ਹੋਰ ਫਿਰੈ ਕਨੇਰੀ। ਮਰ ਮਰ ਜੰਮੈ ਚੁੱਕੈ ਨਾ ਫੇਰੀ। ਬਿਖ ਕਾ ਰਾਤਾ ਬਿਖ ਕਮਾਵੈ, ਸੁਖ ਨਾ ਕਬਹੂ ਪਾਇਆ। ਬਹੁਤੇ ਭੇਖ ਕਰੇ ਭੇਖ ਧਾਰੀ, ਬਿਨ ਸ਼ਬਦੈ ਹਉਮੈ ਕਿਨੈ ਨਾ ਮਾਰੀ। ਜੀਵਤ ਮਰੈ ਤਾਂ ਮੁਕਤ ਪਾਈ, ਸੱਚੈ ਨਾਏ ਸਮਾਇਆ। ਅਗਿਆਨ ਤ੍ਰਿਸ਼ਨਾ ਇਸ ਤਨਹਿ ਜਲਾਈ, ਤਿਸ ਦੀ ਬੂਝੈ ਜੇ ਗੁਰ ਸ਼ਬਦ ਕਮਾਏ। ਤਨ ਮਨ ਸੀਤਲ ਕ੍ਰੋਧ ਨਿਵਾਰੀ, ਹਉਮੈ ਮਾਰ ਸਮਾਇਆ। ਸੱਚਾ ਸਾਹਿਬ ਸੱਚੀ ਵਡਿਆਈ, ਗੁਰ ਪ੍ਰਸਾਦੀ ਵਿਰਲੇ ਪਾਈ। ਨਾਨਕ ਏਕ ਕਹੈ ਬੇਨੰਤੀ, ਨਾਮੇ ਨਾਮ ਸਮਾਇਆ। ਮਾਰੂ।